Dastaan E Sahadat. ਸੰਗਤ ਜੀ, ਤੁਸੀਂ ਕਦੋਂ ਵੀ Chamkaur Sahib ਆਓ ਤਾਂ ਇਹ ਜ਼ਰੂਰ ਦੇਖ ਕੇ ਆਓ। ਇਹ ਰੂਪਨਗਰ ਵਾਲੇ ਰੋਡ 'ਤੇ ਹੈ ਜੀ, ਜੇ Chamkaur Sahib ਤੋਂ ਸਿੱਧੀ ਸੜਕ ਜਾਂਦੀ ਹੈ ਜਿਹੜੀ ਬੇਲੇ ਨੂੰ। ਆ ਤੁਸੀਂ ਬੋਰਡ ਲੱਗਾ ਦੇਖ ਸਕਦੇ ਹੋ, ਨਹਿਰ ਦੇ ਕੰਢੇ ਕੰਢੇ 'ਤੇ ਆ ਇਹ। ਜਦੋਂ ਤੁਸੀਂ ਰੂਪਨਗਰ ਵਾਲਾ ਮੋੜ ਮੁੜੋਗੇ ਜੀ, ਆਹ ਦੇਖ ਸਕਦੇ ਹੋ, ਇੱਕ ਨੀਲੋਂ ਨੂੰ ਜਾਂਦਾ, ਇੱਕ ਰੂਪਨਗਰ ਨੂੰ ਜਾਂਦਾ ਮੋੜ। ਤਾਂ ਤੁਸੀਂ ਰੂਪਨਗਰ ਵਾਲੇ ਪਾਸੇ ਜਾਣਾ ਗਾ, ਨਹਿਰ ਦੇ ਨਾਲ ਨਾਲ। ਨਹਿਰ ਦੇ ਕੰਢੇ 'ਤੇ ਤੁਹਾਨੂੰ ਗੁਰਦੁਆਰਾ ਦਿਖੂਗਾ ਇੱਧਰ, ਬੀਬੀ ਸ਼ਰਨ ਕੌਰ ਵਾਲਾ। ਆਹ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਜੀ।
ਅਮਰ ਸ਼ਹੀਦ ਬੀਬੀ ਸ਼ਰਨ ਕੌਰ ਜੀ ਨੇ Chamkaur Sahib ਦੀ ਜੰਗ ਵਿੱਚ ਸ਼ਹੀਦ ਹੋਏ ਸਾਰੇ ਯੋਧਿਆਂ ਦਾ ਸੰਸਕਾਰ ਆਪਣੇ ਹੱਥਾਂ ਨਾਲ ਕੀਤਾ ਸੀ ਅਤੇ ਬਾਅਦ ਵਿੱਚ ਮੁਗਲ ਫੌਜਾਂ ਨੇ ਉਹਨਾਂ ਨੂੰ ਬੜੀ ਬੇਰਹਿਮੀ ਨਾਲ ਸ਼ਹੀਦ ਕੀਤਾ ਅਤੇ ਉਹ ਵੀ ਲੜਦੇ ਲੜਦੇ ਸ਼ਹੀਦੀ ਪਾ ਗਏ।
ਗੁਰਦੁਆਰਾ ਸਾਹਿਬ ਦਾ ਤੁਸੀਂ ਲੰਗਰ ਹਾਲ ਦੇਖ ਸਕਦੇ ਹੋ ਵੀਡੀਓ 'ਚ।
ਅਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਵਾਲੇ ਪਾਸੇ।
ਇਸ ਸਥਾਨ ਤੋਂ Dastaan E Sahadat ਅੱਧੀ ਕਿਲੋਮੀਟਰ ਦੂਰ ਆ ਜੀ, ਜਿਵੇਂ ਤੁਸੀਂ ਬੋਰਡ ਵਿੱਚ ਪਿੱਛੇ ਦੇਖਿਆ ਸੀ।
ਜਿਸ ਅਸਥਾਨ 'ਤੇ ਸਿੰਘਾਂ ਦਾ ਸੰਸਕਾਰ ਹੋਇਆ ਸੀ, ਉਸ ਸਥਾਨ 'ਤੇ ਹੁਣ ਗੁਰਦੁਆਰਾ ਕਤਲਗੜ੍ਹ ਸਾਹਿਬ ਆ। ਜਦੋਂ ਤੁਸੀਂ Chamkaur Sahib ਆਓਗੇ ਤਾਂ ਤੁਸੀਂ ਉੱਥੇ ਦਰਸ਼ਨ ਜ਼ਰੂਰ ਕਰਨੇ ਆ ਜੀ।
ਉਸ ਦੇ ਲਵੇ ਗੁਰਦੁਆਰਾ ਗੜ੍ਹੀ ਸਾਹਿਬ ਵੀ ਆ। ਹੁਣ ਆਪਾਂ Dastaan E Sahadat ਵੱਲ ਜਾ ਰਹੇ ਹਾਂ ਅਤੇ ਰਸਤੇ ਵਿੱਚ ਗੁਰੂ ਗੋਬਿੰਦ ਮਾਰਗ ਆਵੇਗਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਅਤੇ ਪੈਦਲ ਰਸਤਾ ਵੀ ਬਹੁਤ ਵਧੀਆ ਹੈਗਾ ਜਾਣ ਵਾਸਤੇ, ਆਪਾਂ ਪੈਦਲ ਹੀ ਜਾ ਰਹੇ ਹਾਂ।
Dastaan E Sahadat.
ਅਤੇ ਉੱਥੋਂ ਨਜ਼ਦੀਕ ਹੀ ਆ, ਸਿੱਧੀ ਸੜਕ ਜਾਂਦੀ ਆ ਗੁਰਦੁਆਰਾ ਗੜ੍ਹੀ ਸਾਹਿਬ ਨੂੰ ਅਤੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਨੂੰ। ਆਹ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਕਤਲਗੜ੍ਹ ਸਾਹਿਬ ਨੂੰ ਆਹ ਸੜਕ ਵੀ ਜਾਂਦੀ ਹੈ ਜੀ। ਸਾਰੇ ਗੁਰਦੁਆਰਾ ਸਾਹਿਬ ਨਜ਼ਦੀਕ ਨਜ਼ਦੀਕ ਹੀ ਨੇ, ਬਹੁਤਾ ਕੋਈ ਡਿਫਰੈਂਸ ਤੇ ਨਹੀਂ ਹੈਗੇ। ਬਸ Dastaan E Sahadat ਆ ਜਿਹੜਾ, ਇਹੀ ਥੋੜ੍ਹਾ ਜਿਹਾ ਦੂਰੀ 'ਤੇ ਆ। ਆਹ ਤੁਸੀਂ ਦੇਖ ਸਕਦੇ ਆ, ਆਪਾਂ ਪਹੁੰਚ ਗਏ। ਉਹ ਵੱਡੇ ਸਾਰੇ ਖੰਡੇ ਤੋਂ ਪਤਾ ਲੱਗ ਜੂ ਵੀ ਆਪਾਂ Dastaan E Sahadat 'ਤੇ ਆ ਗਏ। ਇਹ ਇਹ ਸਰਕਾਰ ਨੇ ਜਿਹੜਾ ਬਣਾਇਆ ਪ੍ਰੋਜੈਕਟ, ਪੰਜਾਹ ਕਰੋੜ ਦੀ ਲਗਭਗ ਦੀ ਲਾਗਤ ਨਾਲ ਬਣਾਇਆ ਹੈਗਾ। ਅਤੇ ਤੁਸੀਂ ਵੱਡੇ ਖੰਡੇ ਤੋਂ ਸਮਝ ਹੀ ਗਏ ਹੋਵੋਗੇ ਵੀ ਕਿੱਡਾ ਵੱਡਾ ਅਤੇ ਕਿੱਡਾ ਵਧੀਆ ਪ੍ਰੋਜੈਕਟ ਬਣਾਇਆ। ਉਹ ਸਾਹਮਣੇ ਦੇਖ ਸਕਦੇ ਹੋ ਗੁਰਦੁਆਰਾ ਗੜ੍ਹੀ ਸਾਹਿਬ ਆ ਜੀ। ਅਤੇ ਆਹ ਦੇਖ ਸਕਦੇ ਹੋ ਸਿੱਖਾਂ ਦੀ ਵਿਰਾਸਤ ਨੂੰ ਪੇਸ਼ ਕਰਦਾ ਇਹ Dastaan E Sahadat. ਇਸ ਅਸਥਾਨ 'ਤੇ ਦੱਸਦੇ ਨੇ ਵੀ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਜੀ ਤੱਕ ਦਾ ਇਤਿਹਾਸ ਦਿਖਾਇਆ ਅਤੇ ਸੁਣਾਇਆ ਜਾਂਦਾ ਗਾ। ਬਾਕੀ ਹੋਰ ਵੀ ਅੱਗੇ ਦੇ ਜਿਹੜੇ ਰਾਜੇ ਹੋਏ ਨੇ, ਉਹਨਾਂ ਦਾ ਵੀ ਦਿਖਾਇਆ ਜਾਂਦਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਹੋਏ ਨੇ, ਸਾਰਿਆਂ ਦਾ ਦੱਸਿਆ ਜਾਂਦਾ ਉਹਨਾਂ ਬਾਰੇ, ਉਹਨਾਂ ਦੀ ਜੀਵਨੀ ਦੱਸੀ ਜਾਂਦੀ ਆ।
ਅਤੇ ਕਿਵੇਂ ਜੰਗ ਯੁੱਧ ਲੜਦੇ ਸੀ, ਕਿਵੇਂ ਜਿੱਤਦੇ ਸੀ, ਉਹ ਸਾਰਾ ਕੁਝ ਦੱਸਿਆ ਜਾਂਦਾ ਗਾ। ਅਤੇ ਆਹ ਮੇਨ ਗੇਟ ਤੁਸੀਂ ਦੇਖ ਸਕਦੇ ਹੋ। ਉਰੇ ਐਂਟਰੀ ਵਾਸਤੇ ਵੀ ਟਿਕਟਾਂ ਪਹਿਲਾਂ ਹੀ ਬੁੱਕ ਕਰਾਉਣੀਆਂ ਪੈਂਦੀਆਂ ਨੇ, ਔਨਲਾਈਨ ਕੋਈ ਸਾਈਟ ਵਗੈਰਾ ਹੈਗੀ ਇਹਨਾਂ ਦੀ ਸਰਕਾਰ ਦੀ, ਅਤੇ ਉਹ 'ਤੇ ਆਪਾਂ ਬੁੱਕ ਕਰਾ ਸਕਦੇ ਹਾਂ। ਸਿੱਧੀ ਐਂਟਰੀ ਨਹੀਂ ਹੁੰਦੀ ਉਰੇ, ਆਪਾਂ ਪਹਿਲਾਂ ਹੀ ਦੱਸ ਦਿੰਦੇ ਹਾਂ ਜੀ ਤੁਹਾਨੂੰ, ਤਾਂ ਕਿ ਆਉਣ ਤੋਂ ਬਾਅਦ ਤੁਹਾਨੂੰ ਕੋਈ ਤਕਲੀਫ ਨਾ ਹੋਵੇ। ਉਰੇ ਦੇਖ ਸਕਦੇ ਹੋ ਕਿੱਡਾ ਸ਼ਾਨਦਾਰ ਗੇਟ ਬਣਾਇਆ ਤੀ ਅਤੇ ਅੰਦਰ ਦਾ ਨਜ਼ਾਰਾ ਦੇਖ ਸਕਦੇ ਹੋ ਤੁਸੀਂ। ਅੰਦਰ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਸਿੰਘਾਂ ਦੀ ਅਤੇ ਯੋਧਿਆਂ ਦੀਆਂ ਤਸਵੀਰਾਂ ਲੱਗੀਆਂ ਨੇ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਗੜ੍ਹੀ ਸਾਹਿਬ ਜੀ। ਗੁਰਦੁਆਰਾ ਗੜ੍ਹੀ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ ਅਤੇ ਗੁਰਦੁਆਰਾ ਰਣਜੀਤਗੜ੍ਹ ਸਾਹਿਬ, ਇਹ ਸਾਰੇ ਨਜ਼ਦੀਕ ਨਜ਼ਦੀਕ ਹੀ ਨੇ ਅਤੇ ਥੋੜ੍ਹੇ ਡਿਫਰੈਂਸ 'ਤੇ ਗੁਰਦੁਆਰਾ ਤਾੜੀ ਸਾਹਿਬ ਅਤੇ ਦਮਦਮਾ ਸਾਹਿਬ ਨੇ। ਚਮਕੌਰ ਸਾਹਿਬ ਆਉਣੇ ਜੇ ਤੁਸੀਂ ਤਾਂ ਇਹ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ ਜੀ। ਅਤੇ ਆ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਬਾਹਰ ਐਲ ਈ ਡੀ ਲੱਗੀ ਦੀ, ਬੜੀ ਸ਼ਾਨਦਾਰ ਬਣਾਇਆ ਦਾਸਤਾਨ ਸ਼ਹਾਦਤ ਵੀ ਜੀ, ਇਹ ਵੀ ਜ਼ਰੂਰ ਦੇਖ ਕੇ ਜਾਇਓ।
ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੇ ਲੋਕ ਚਮਕੌਰ ਸਾਹਿਬ ਆਉਂਦੇ ਨੇ ਉਹ ਸਾਰੇ ਗੁਰੂ ਘਰਾਂ ਦੇ ਅਤੇ ਇਤਿਹਾਸ ਨਾਲ ਜੁੜੀਆਂ ਹੋਈਆਂ ਸਾਰੀਆਂ ਚੀਜ਼ਾਂ ਦੇ ਦਰਸ਼ਨ ਕਰ ਸਕਣ ਅਤੇ ਵੱਡੇ ਭਾਗਾਂ ਵਾਲੇ ਬਣ ਸਕਣ। ਧੰਨਵਾਦ ਜੀ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ।